ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਤੁਹਾਨੂੰ ਪਿੰਡ ਸਰਾਵਾਂ ਦੀ ਸ਼ੈਰ ਕਰਾਵਾਂਗੇ। ਪਿੰਡ ਸਰਾਵਾਂ ਫਰੀਦਕੋਟ ਜ਼ਿਲ੍ਹੇ ਦਾ ਇੱਕ ਮਸ਼ਹੂਰ ਪਿੰਡ। ਆਜੋ ਫਿਰ ਚੱਲਦੇ ਹਾਂ। ਜੈਤੋ ਰੋਡ ਤੋਂ ਆਪਾਂ ਪਿੰਡ ਦੇ ਵਿੱਚ ਐਂਟਰੀ ਕਰਾਂਗੇ। ਸਭ ਤੋਂ ਪਹਿਲਾਂ ਸਾਹਮਣੇ ਟਾਵਰ ਨਜ਼ਰ ਆਊਗਾ। ਟਾਵਰ ਨੂੰ ਦੇਖਦੇ ਦੇਖਦੇ ਜਦੋਂ ਸਿੱਧਾ ਜਾਓਗੇ ਥੋੜ੍ਹਾ ਜਿਹਾ ਅੱਗੇ, ਤਾਂ ਖੱਬੇ ਪਾਸੇ ਤੁਹਾਨੂੰ ਸਰਕਾਰੀ ਪ੍ਰਾਇਮਰੀ ਸਕੂਲ ਦੇ ਦਰਸ਼ਨ ਹੋਣਗੇ। ਇਸ ਸਕੂਲ ਦੇ ਵਿੱਚ ਛੋਟੇ ਛੋਟੇ ਬੱਚੇ ਪੜ੍ਹਦੇ ਆ, ਪਰ ਅੱਜ ਛੁੱਟੀ ਹੋਣ ਦੇ ਕਾਰਨ ਸਕੂਲ ਬੰਦ ਸੀਗਾ। ਪ੍ਰਾਇਮਰੀ ਐਜੂਕੇਸ਼ਨ ਬੱਚਿਆਂ ਦਾ ਬੇਸ ਹੁੰਦੀ ਆ ਔਰ ਬਹੁਤ ਵਧੀਆ ਸਹੂਲਤ ਪਿੰਡ ਦੇ ਵਿੱਚ ਪ੍ਰਾਇਮਰੀ ਐਜੂਕੇਸ਼ਨ ਦੀ ਮਿਲੀ ਹੋਈ ਹੈ। ਇਸ ਸਕੂਲ ਨੂੰ ਦੇਖਦੇ ਦੇਖਦੇ ਆਪਾਂ ਐਂਟਰ ਕਰਾਂਗੇ ਪਿੰਡ ਦੇ ਵਿੱਚ। ਇਹ ਚੁਰਸਤਾ ਪੈਂਦਾ ਦੋਸਤੋ, ਸੱਜੇ ਪਾਸੇ ਗੁਰੂਸਰ ਪਿੰਡ ਨੂੰ, ਸਾਹਮਣੇ ਪਿੰਡ ਦੇ ਵਿੱਚ ਐਂਟਰੀ ਤੇ ਖੱਬੇ ਪਾਸੇ ਪਿੰਡ ਦੇ ਉੱਤੋਂ ਦੀ ਗੇੜਾ ਆਪਾਂ ਲਾਵਾਂਗੇ। ਗੇੜਾ ਤੁਹਾਨੂੰ ਦਿਖਾਵਾਂਗੇ ਪਿੰਡ ਦੀ ਬਾਹਰਲੀ ਫਿਰਨੀ। ਇਹ ਸੱਜੇ ਪਾਸੇ ਵੱਲ ਗੁਰੂਸਰ ਰੋਡ ਹੈ। ਜਿਵੇਂ ਕਿ ਪਹਿਲਾਂ ਤੁਹਾਨੂੰ ਦੱਸਿਆ, ਆਪਾਂ ਬਾਹਰਲੀ ਫਿਰਨੀ ਤੇ ਰਾਊਂਡ ਲਾਉਣੇ ਆ ਤੇ ਨਾਲੇ ਕਰਦੇ ਆ ਪਿੰਡ ਬਾਰੇ ਗੱਲਾਂ ਬਾਤਾਂ। ਵਿਧਾਨ ਸਭਾ ਜੈਤੋ ਹਲਕੇ ਦਾ ਮਸ਼ਹੂਰ ਪਿੰਡ ਹੈ। ਪਿੰਡ ਦੀ ਆਬਾਦੀ ਛੇ ਹਜ਼ਾਰ ਤੋਂ ਬਾਹਠ ਸੌ ਦੇ ਵਿੱਚ ਹੈਗੀ ਆ। ਰੇਲਵੇ ਸਟੇਸ਼ਨ ਨੇੜੇ ਰੋਮਾਣਾ ਲੱਗਦਾ। ਕੋਟਕਪੂਰਾ ਤੋਂ ਬਾਰਾਂ ਕਿਲੋਮੀਟਰ, ਜੈਤੋ ਤੋਂ ਦਸ ਕਿਲੋਮੀਟਰ, ਫਰੀਦਕੋਟ ਤੋਂ ਇੱਕੀ ਬਾਈ ਕਿਲੋਮੀਟਰ ਪੈਂਦਾ। ਪਿੰਡ ਦਾ ਰਕਬਾ ਤਕਰੀਬਨ ਗਿਆਰਾਂ ਸੌ ਅਠਾਈ ਤੋਂ ਤੀਹ ਹੈਕਟੇਅਰ ਹੈ ਔਰ ਪਿੰਡ ਦੇ ਨਾਲ ਦੇ ਪਿੰਡ ਜਿਵੇਂ ਕਿ ਰੋਮਾਣਾ, ਗੁਰੂਸਰ, ਬਹਿਬਲ, ਢੈਪੀ, ਅਜਿੱਤਗਲ, ਮੱਤਾ ਪੈਂਦੇ ਆ। ਇਸ ਤੋਂ ਇਲਾਵਾ ਢਿਲਵਾਂ, ਕੋਠੇ ਹਵਾਨਾ, ਕੋਠੇ ਸਰਾਵਾਂ ਵੀ ਇਸ ਪਿੰਡ ਦੇ ਨਾਲ ਲੱਗਦੇ ਪਿੰਡ ਹੈ। ਪਿੰਡ ਦੇ ਵਿੱਚ ਸਟਰੀਟ ਲਾਈਟਾਂ ਲੱਗੀਆਂ ਹੋਈਆਂ ਔਰ ਬਹੁਤ ਸੋਹਣਾ ਪਿੰਡ ਆ। ਪਿੰਡ ਦੀਆਂ ਸਾਰੀਆਂ ਸੜਕਾਂ ਪੱਕੀਆਂ ਤੇ ਕੁਝ ਸੜਕਾਂ ਨਾਲ ਵਾਲੀਆਂ ਬਣ ਰਹੀਆਂ। ਸਾਹਮਣੇ ਨਜ਼ਰ ਆਈ ਆ ਆ ਰਹੀ ਜਗ੍ਹਾ ਸਾਈਂ ਬਾਬਾ ਮਿਹਰ ਸ਼ਾਹ ਜੀ ਦੀ। ਇਹ ਐਂਟਰੀ ਕੋਟਕਪੂਰੇ ਤੋਂ ਪਿੰਡ ਵੱਲ ਨੂੰ ਆ। ਸੋ ਗੇੜਾ ਲਾਉਂਦੇ ਲਾਉਂਦੇ ਆਪਾਂ ਪਿੰਡ ਦੀ ਬਾਹਰਲੀ ਫਿਰਨੀ ਤੇ ਪਹੁੰਚ ਗਏ ਲਾਇਬ੍ਰੇਰੀ। ਲਾਇਬ੍ਰੇਰੀ ਵਧੀਆ ਬਣੀ ਹੋਈ ਆ, ਨਵੀਂ ਬਣੀ ਆ ਔਰ ਬਹੁਤ ਸਾਰੀਆਂ ਬੁੱਕਸ ਇਹਦੇ ਵਿੱਚ ਅਵੇਲੇਬਲ ਹੈਗੀਆਂ। ਕਿਤਾਬਾਂ ਜ਼ਿੰਦਗੀ ਦੀ ਜੀਵਨ ਜਾਂਚ ਸਿਖਾਉਂਦੀਆਂ, ਕਿਤਾਬਾਂ ਪੜ੍ਹਨੀਆਂ ਜ਼ਰੂਰੀ, ਸੋ ਜ਼ਰੂਰ ਪੜ੍ਹਿਓ ਕਿਤਾਬਾਂ ਤੇ ਨਵੀਂ ਜੀਵਨ ਜਾਂਚ ਸਿੱਖਣ ਨੂੰ ਮਿਲੂਗੀ। ਪਿੰਡ ਦੇ ਵਿੱਚ ਆਰ ਓ ਸਿਸਟਮ ਲੱਗਿਆ ਹੋਇਆ, ਜਿਹੜੀ ਇੱਕ ਬਹੁਤ ਵਧੀਆ ਸਹੂਲਤ ਪਿੰਡ ਨੂੰ ਮਿਲੀ ਹੋਈ ਹੈ ਦੋਸਤੋ, ਔਰ ਬਹੁਤ ਹੀ ਵਧੀਆ ਗੱਲ ਆ ਕਿ ਪਿੰਡ ਦੇ ਵਿੱਚ ਆਰ ਓ ਲੱਗਿਆ ਹੋਇਆ। ਸੋ ਦੋਸਤੋ, ਅੱਗੇ ਆਪਾਂ ਦੇਖਦੇ ਹਾਂ ਪਿੰਡ ਦੇ ਵਿੱਚ ਪੰਜਾਬ ਐਂਡ ਸਿੰਧ ਬੈਂਕ ਪਿੰਡ ਦੀ ਬਾਹਰਲੀ ਫਿਰਨੀ ਤੇ ਮੰਡੀ ਦੇ ਕੋਲੇ ਹੈ ਤਕਰੀਬਨ ਜਮਾਂ ਹੀ। ਤਾਂ ਬਹੁਤ ਵਧੀਆ ਸਹੂਲਤ ਪਿੰਡ ਲਈ ਇਹ ਵੀ ਹੈਗੀ ਹੈ। ਤੇ ਸਾਹਮਣੇ ਹੀ ਦੋਸਤੋ ਮੰਡੀ ਹੈ, ਦਾਣਾ ਮੰਡੀ ਪਿੰਡ ਸਰਾਵਾਂ ਦੀ। ਬਹੁਤ ਵੱਡੀ ਦਾਣਾ ਮੰਡੀ ਹੈ, ਜਿੱਥੇ ਕਿ ਆਸ-ਪਾਸ ਦੇ ਪਿੰਡਾਂ ਦੇ ਲੋਕ ਵੀ ਆਪਣੀਆਂ ਫਸਲਾਂ ਨੂੰ ਲੈ ਕੇ ਆਉਂਦੇ ਆ। ਇੱਕ ਬਹੁਤ ਸੋਹਣੀ ਸਹੂਲਤ ਇਸ ਪਿੰਡ ਦੇ ਵਿੱਚ ਮਿਲੀ ਹੋਈ ਹੈ। ਤਕਰੀਬਨ ਬਹੁਤ ਸਾਰੇ ਪਿੰਡਾਂ ਦੇ ਵਿੱਚ ਮੰਡੀਆਂ ਬਣੀਆਂ ਹੁੰਦੀਆਂ, ਪਰ ਇਹ ਮੰਡੀ ਇੱਕ ਵਧੀਆ ਵੱਡੀ ਤੇ ਸੋਹਣੀ ਮੰਡੀ ਹੈ, ਪੱਕੀ ਆ ਸਾਰੀ ਤਕਰੀਬਨ, ਔਰ ਬਹੁਤ ਵਧੀਆ ਸਹੂਲਤ ਇਸ ਪਿੰਡ ਸਰਾਵਾਂ ਦੀ ਸ਼ਾਨ ਨੂੰ ਚਾਰ ਚੰਨ ਲਾਉਂਦੀ ਹੈ। ਵਾਲੀਬਾਲ ਦਾ ਨੈੱਟ, ਪੱਕਾ ਗਰਾਊਂਡ, ਸਾਹਮਣੇ ਜਾਲ ਵਾਲਾ ਬਣਿਆ ਹੋਇਆ ਗਰਾਊਂਡ, ਵੱਡੇ ਗਰਾਊਂਡ ਦੇ ਨਾਲ ਬਾਹਰਲੇ ਪਾਸੇ ਲੱਗਦਾ। ਇਹ ਵੀ ਇੱਕ ਬਹੁਤ ਸੋਹਣੀ ਸਹੂਲਤ ਪਿੰਡ ਵਾਸਤੇ ਹੈ, ਜੋ ਕਿ ਇੱਕ ਖੂਬਸੂਰਤੀ ਨੂੰ ਵਧਾਉਂਦੀ ਹੈ।
ਕਿਸਾਨਾਂ ਦੀ ਸਹੂਲਤ ਵਾਸਤੇ ਸਹਿਕਾਰੀ ਖੇਤੀਬਾੜੀ ਸਭਾ ਬਣੀ ਹੋਈ ਹੈ, ਜਿਹਦੇ ਵਿੱਚ ਬਹੁਤ ਸਾਰੀਆਂ ਸਹੂਲਤਾਂ। ਤੇ ਦੋਸਤੋ, ਹੁਣ ਤੁਹਾਨੂੰ ਦਰਸ਼ਨ ਕਰਾਉਣੇ ਆ ਪਿੰਡ ਦੇ ਗਰਾਊਂਡ ਦੇ। ਪਿੰਡ ਦੇ ਵਿੱਚ ਇੱਕ ਬਹੁਤ ਸੋਹਣਾ ਗਰਾਊਂਡ ਹੈ, ਕਾਫੀ ਖੁੱਲ੍ਹਾ ਹੈ, ਕਿਉਂਕਿ ਬਹੁਤ ਸਾਰੇ ਪਿੰਡ ਹੁੰਦੇ ਜਿੱਥੇ ਇਹ ਸਹੂਲਤ ਨਹੀਂ ਮਿਲਦੀ, ਜਗ੍ਹਾ ਦੀ ਕਮੀ ਹੁੰਦੀ ਹੈ। ਪਰ ਇਸ ਪਿੰਡ ਦੇ ਵਿੱਚ ਇੱਕ ਬਹੁਤ ਵੱਡਾ ਗਰਾਊਂਡ ਬਣਿਆ ਹੋਇਆ, ਬਹੁਤ ਸੋਹਣਾ ਗਰਾਊਂਡ ਹੈ। ਮੀਂਹ ਪੈਣ ਕਰਕੇ ਥੋੜ੍ਹਾ ਜਿਹਾ ਪਾਣੀ ਇੱਥੇ ਖੜ੍ਹ ਗਿਆ ਸੀਗਾ ਅਤੇ ਪਰ ਉਹ ਆਪਣਾ ਅੱਜ ਟਾਈਮ ਸੀ, ਇਸ ਕਰਕੇ ਆਪੇ ਸ਼ੂਟ ਅੱਜ ਹੀ ਕੀਤਾ ਅਤੇ ਅਗਲੀ ਵਾਰੀ ਵੀ ਤੁਹਾਨੂੰ ਦਿਖਾਵਾਂਗੇ ਪਿੰਡ ਦੇ ਗਰਾਊਂਡ ਦੇ ਵਿੱਚ ਲੱਗੀਆਂ ਹੋਈਆਂ ਰੌਣਕਾਂ। ਸੋ ਇੱਥੇ ਇੱਕ ਜਿੰਮ ਵੀ ਬਣਿਆ ਹੋਇਆ ਸਾਈਡ ਦੇ ਉੱਤੇ, ਓਪਨ ਜਿੰਮ, ਮਸ਼ੀਨਾਂ ਵੀ ਲੱਗੀਆਂ ਹੋਈਆਂ ਔਰ ਸੋਹਣਾ ਗਰਾਊਂਡ ਹੈ, ਜਿੱਥੇ ਕਿ ਇੱਕ ਵਧੀਆ ਸਹੂਲਤ ਪਿੰਡ ਨੂੰ ਮਿਲਦੀ ਹੈ, ਕਿਉਂਕਿ ਪਿੰਡ ਦੀ ਪਛਾਣ ਪਿੰਡ ਦਾ ਗਰਾਊਂਡ ਹੁੰਦਾ। ਅੱਗੇ ਕਹਿੰਦੇ ਹੁੰਦੇ ਸੀਗੇ ਕਿ ਕੋਈ ਪਿੰਡ ਆ ਜਿਹੜਾ ਗੀਰਿਆਂ ਤੋਂ ਪਛਾਣਿਆ ਜਾਂਦਾ। ਛਿਆਹਠ ਕੇ ਵੀ ਸਬ ਸਟੇਸ਼ਨ ਸਰਾਵਾਂ ਗ੍ਰਿਡ ਪਿੰਡ ਦੇ ਵਿੱਚ ਇੱਕ ਬਹੁਤ ਵੱਡੀ ਸਹੂਲਤ, ਜਿਹੜੀ ਨਾਲ ਚੌਵੀ ਘੰਟੇ ਪਿੰਡ ਦੇ ਵਿੱਚ ਬਿਜਲੀ ਦੀ ਸਪਲਾਈ ਮਿਲਦੀ ਹੈ ਔਰ ਇਹ ਇੱਕ ਬਹੁਤ ਵੱਡੀ ਪਿੰਡ ਸਰਾਵਾਂ ਵਾਸਤੇ ਫੈਸਿਲਿਟੀ ਹੈ। ਇਸ ਪਿੰਡ ਦੀ ਸ਼ਾਨ ਹੈ ਇਹ ਗ੍ਰਿਡ, ਕਿਉਂਕਿ ਪਿੰਡ ਦੇ ਵਿੱਚ ਜੇਕਰ ਹਰ ਟਾਈਮ ਬਿਜਲੀ ਰਹਿੰਦੀ ਹੈ ਤਾਂ ਲੋਕਾਂ ਨੂੰ ਕੰਮ ਧੰਦੇ ਕਰਨੇ ਸੌਖੇ ਹੋ ਜਾਂਦੇ ਆ। ਇੱਥੋਂ ਆਸੇ-ਪਾਸੇ ਦੇ ਪਿੰਡਾਂ ਨੂੰ ਵੀ ਸਪਲਾਈ ਮਿਲਦੀ ਹੈ। ਚਲਦੇ ਚਲਦੇ ਦੋਸਤੋ, ਹੁਣ ਪਹੁੰਚੇ ਆਪਾਂ ਗੁਰਦੁਆਰਾ ਸਾਹਿਬ ਬਾਬਾ ਜੈ ਸ੍ਰੀ ਰਾਮ ਜੀ, ਕਰਾਉਣੇ ਆ ਦਰਸ਼ਨ, ਜਿੱਥੇ ਕਿ ਇੱਕੀ ਬਾਈ ਸਾਉਣ ਰੌਸ਼ਨੀ ਸਰਾਵਾਂ ਦੀ, ਜਿਹੜਾ ਕਿ ਏਰੀਏ ਦੇ ਵਿੱਚ, ਪੰਜਾਬ ਦੇ ਵਿੱਚ ਇੱਕ ਮਸ਼ਹੂਰ ਮੇਲਾ ਮੰਨਿਆ ਜਾਂਦਾ, ਹਰ ਸਾਲ ਲੱਗਦਾ। ਇੱਥੇ ਰੌਣਕਾਂ ਲੱਗਦੀਆਂ, ਸੜਕਾਂ ਭਰੀਆਂ ਹੁੰਦੀਆਂ, ਦੂਰ ਦੂਰ ਤੋਂ ਕਵਾਲ ਆ ਕੇ ਇੱਥੇ ਰੌਣਕਾਂ ਲਾਉਂਦੇ ਆ, ਕਵਾਲੀ ਲੱਗੇ ਹੁੰਦੇ ਆ, ਲੋਕ ਸੁਣਨ ਵਾਸਤੇ ਆਉਂਦੇ ਆ ਦੂਰ ਦੂਰ ਤੋਂ ਔਰ ਬਹੁਤ ਉਤਸ਼ਾਹ ਦੇ ਨਾਲ ਲੋਕ ਇਸ ਮੇਲੇ ਦੇ ਵਿੱਚ ਭਾਗ ਲੈਂਦੇ ਆ, ਆਪਣੀ ਰੌਣਕ ਨੂੰ ਵਧਾਉਂਦੇ ਆ। ਇਸ ਪਿੰਡ ਸਰਾਵਾਂ ਦੀ ਇੱਕ ਸ਼ਾਨ ਇਹ ਮੇਲਾ ਬਣਿਆ ਹੋਇਆ, ਹਰ ਸਾਲ ਇਹ ਮੇਲਾ ਲੱਗਦਾ, ਕਿਉਂਕਿ ਸਾਡੀ ਵਿਰਾਸਤ ਦੇ ਵਿੱਚ ਮੇਲੇ ਸਾਡੇ ਇੱਕ ਬਹੁਤ ਵਿਰਾਸਤੀ ਮੇਲੇ ਮਸ਼ਹੂਰ ਹੁੰਦੇ ਅਤੇ ਉਹ ਪੰਜਾਬ ਦੀ ਸ਼ਾਨ ਨੂੰ ਵਧਾਉਂਦੇ ਆ ਅਤੇ ਉਹਨਾਂ ਦੇ ਵਿੱਚੋਂ ਇੱਕ ਮੇਲਾ ਪਿੰਡ ਸਰਾਵਾਂ ਦੀ ਰੌਸ਼ਨੀ ਦਾ ਮੇਲਾ, ਅਤੇ ਤੁਹਾਨੂੰ ਦਰਸ਼ਨ ਵੀ ਕਰਾ ਰਹੇ ਹਾਂ ਨਾਲ ਨਾਲ ਬਾਬਾ ਜੈ ਸ਼੍ਰੀ ਰਾਮ ਜੀ ਗੁਰਦੁਆਰਾ ਸਾਹਿਬ ਦੇ ਅੰਦਰੋਂ। ਬਹੁਤ ਹੀ ਸ਼ਾਨਦਾਰ ਗੁਰਦੁਆਰਾ ਸਾਹਿਬ ਬਣਿਆ ਹੋਇਆ। ਚਲਦੇ ਚਲਦੇ ਦੋਸਤੋ, ਆਪਾਂ ਪਹੁੰਚਦੇ ਹਾਂ ਪਿੰਡ ਗੁਰਦੁਆਰਾ ਸਾਹਿਬ, ਮੇਨ ਗੁਰਦੁਆਰਾ ਸਾਹਿਬ, ਜੋ ਕਿ ਪਿੰਡ ਦੀ ਸੱਥ ਦੇ ਨਾਲ ਬਿਲਕੁਲ ਜਦੋਂ ਛੱਪੜ ਦੇ ਸਾਹਮਣੇ ਵਾਲੀ ਗਲੀ ਦੇ ਵਿੱਚ ਸੱਜੇ ਪਾਸੇ ਕੋਟਕਪੂਰੇ ਤੋਂ ਆਉਂਦੇ ਹੋਏ ਐਂਟਰ ਕਰੋਗੇ ਤਾਂ ਗੁਰਦੁਆਰਾ ਸਾਹਿਬ ਦੇ ਤੁਹਾਡੇ ਦਰਸ਼ਨ ਹੋਣਗੇ। ਪਿੰਡ ਸਰਾਵਾਂ ਦਾ ਮੇਨ ਗੁਰਦੁਆਰਾ ਸਾਹਿਬ, ਜਿੱਥੇ ਕਿ ਲੋਕ ਅਖੰਡ ਪਾਠ ਭੋਗ ਇਸ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਪਾਏ ਜਾਂਦੇ ਆ ਤੇ ਉਹਦੇ ਕਰੋ ਸਾਰੇ ਜਾਣੇ ਦਰਸ਼ਨ। ਤੇ ਹੁਣ ਚੱਲਦੇ ਹਾਂ ਦੋਸਤੋ ਵਿੱਦਿਆ ਦਾ ਮੰਦਰ, ਸਾਰੇ ਪਿੰਡ ਦਾ school, senior secondary school Sarawan, ਜੋ ਕਿ ਇਲਾਕੇ ਦੀ ਆਨ ਬਾਨ ਤੇ ਸ਼ਾਨ ਹੈ, ਕਿਉਂਕਿ ਬਹੁਤ ਸਾਰੇ ਪਿੰਡਾਂ ਦੇ ਨੇੜੇ ਨੇੜੇ ਪਿੰਡਾਂ ਦੇ ਬੱਚੇ ਇਸ ਸਕੂਲ ਦੇ ਵਿੱਚ ਪੜ੍ਹਦੇ ਆ ਤੇ ਮੈਂ ਵੀ ਇਸ ਸਕੂਲ ਦੇ ਵਿੱਚੋਂ ਸਟੱਡੀ ਕੀਤੀ ਆ ਔਰ ਮੇਰੀਆਂ ਯਾਦਾਂ ਇਸ ਸਕੂਲ ਦੇ ਨਾਲ ਜੁੜੀਆਂ ਹੋਈਆਂ। ਇਹ ਗਰਾਊਂਡ ਦੇ ਬਿਲਕੁਲ ਸਾਹਮਣੇ ਵਾਲੀ ਸਾਈਡ ਹੈਗਾ, ਦੋਨੋਂ ਗੇਟ ਆਹਮਣੋ ਸਾਹਮਣੇ, ਇੱਕ ਪਾਸੇ ਗਰਾਊਂਡ ਤੇ ਇੱਕ ਪਾਸੇ ਸਕੂਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਰਾਵਾਂ। ਬਹੁਤ ਹੀ ਸ਼ਾਨਦਾਰ ਸਕੂਲ ਇਹ ਜਿਹੜਾ ਪਿੰਡ ਦੇ ਵਿੱਚ ਬਣਿਆ ਹੋਇਆ।
ਇੱਕ ਬਹੁਤ ਵੱਡੀ ਸਹੂਲਤ ਏਰੀਏ ਨੂੰ ਮਿਲੀ ਹੋਈ ਹੈ, ਕਿਉਂਕਿ ਬਹੁਤ ਸਾਰੇ ਪਿੰਡ ਹੈ ਜਿੱਥੇ ਸੀਨੀਅਰ ਸੈਕੰਡਰੀ ਸਕੂਲ ਨਹੀਂ ਹੈਗੇ, ਪਰ ਸਰਾਵਾਂ ਪਿੰਡ ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲ ਬਣਿਆ ਹੋਇਆ। ਸਕੂਲ ਦੇ ਵਿੱਚ ਇੱਕ ਬਹੁਤ ਵਧੀਆ ਗਰਾਊਂਡ ਵੀ ਬਣਿਆ ਹੋਇਆ ਬੱਚਿਆਂ ਦੇ ਖੇਡਣ ਵਾਸਤੇ ਔਰ ਬਹੁਤ ਸੋਹਣਾ ਸਕੂਲ ਹੈ ਇਹ, ਕਿਉਂਕਿ ਇਸ ਸਕੂਲ ਦੇ ਵਿੱਚੋਂ ਪੜ੍ਹ ਕੇ ਅਸੀਂ ਜ਼ਿੰਦਗੀ ਦੇ ਵਿੱਚ ਮਿਹਨਤ ਕਰਕੇ ਸਫਲ ਹੋਏ ਹਾਂ। ਸੋ ਸਾਡੀਆਂ ਯਾਦਾਂ ਇਸ ਸਕੂਲ ਦੇ ਨਾਲ ਜੁੜੀਆਂ ਹੋਈਆਂ। ਸਕੂਲ ਦੇ ਵਿੱਚ ਬਹੁਤ ਸਾਰੇ ਮੋਟੋ ਲੋਗੋ ਬਣੇ ਹੋਏ ਆ, ਵਾਲਪੇਪਰ ਬਣੇ ਹੋਏ ਆ, ਜਿਹਦੇ ਜ਼ਿੰਦਗੀ ਦੇ ਵਿੱਚ ਜਾਂਚ ਸਿਖਾਉਂਦੇ ਆ ਸਾਨੂੰ, ਜ਼ਿੰਦਗੀ ਦੇ ਵਿੱਚ ਮਿਹਨਤ ਕਰਨ ਲਈ, ਕਾਮਯਾਬ ਹੋਣ ਲਈ, ਤਰੱਕੀ ਕਰਨ ਦੇ ਲਈ, ਜ਼ਿੰਦਗੀ ਦੇ ਵਿੱਚ ਹੋਰ ਅਗਲੀਆਂ ਮੰਜ਼ਿਲਾਂ 'ਤੇ ਪਹੁੰਚਣ ਲਈ ਸਾਨੂੰ ਹਰ ਵੇਲੇ ਪ੍ਰੇਰਿਤ ਕਰਦੇ ਆ। ਸੋ ਸਕੂਲ ਦੇ ਵਿੱਚ ਬਹੁਤ ਗਰੀਨਰੀ ਆ, ਬਹੁਤ ਹੀ ਸੋਹਣਾ ਸਕੂਲ ਇਸ ਏਰੀਏ ਦਾ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਰਾਵਾਂ, ਬਹੁਤ ਖੂਬਸੂਰਤ ਸਕੂਲ। ਪਿੰਡ ਦੇ ਵਿੱਚ ਇੱਕ ਵੱਡੀ ਸਹੂਲਤ ਬੱਚਿਆਂ ਦੇ ਲਈ ਬਣੀ ਹੋਈ ਹੈ, ਜਿਹਦੇ ਵਿੱਚ ਬੱਚੇ ਪੜ੍ਹ ਲਿਖ ਕੇ ਤਰੱਕੀਆਂ ਕਰਦੇ। ਪਿੰਡ ਦੀਆਂ ਸਾਂਝੀਆਂ ਸੱਥਾਂ ਪਿੰਡ ਦੇ ਵਿਰਸੇ ਦੀ ਪੇਸ਼ਕਾਰੀ ਅਤੇ ਪਿੰਡ ਸਰਾਵਾਂ ਦੀ ਵੀ ਆਹ ਸਾਂਝੀ ਸੱਥ, ਜਿੱਥੇ ਕਿ ਰੌਣਕਾਂ ਲੱਗਦੀਆਂ, ਲੋਕੀ ਜੁੜ ਕੇ ਬਹਿੰਦੇ ਆ, ਆਪਸ ਵਿੱਚ ਗੱਲਾਂ ਬਾਤਾਂ ਕਰਦੇ ਆ, ਪਿੰਡ ਦੀਆਂ ਸਾਂਝੀਆਂ ਗੱਲਾਂ ਕਰਦੇ ਆ, ਦੁੱਖ ਸੁੱਖ ਕਰਦੇ ਆ, ਆਪਸੀ ਸਾਂਝ ਵੱਧਦੀ ਹੈ ਇਹਨਾਂ ਸੱਥਾਂ ਦੇ ਵਿੱਚ। ਇਹ ਪੇਸ਼ਕਾਰੀ ਸਾਡੇ ਪਿੰਡ ਦੀ ਸਾਂਝੀ ਸੱਥ, ਜਿੱਥੇ ਕਿ ਲੋਕਾਂ ਦਾ ਆਪਸੀ ਭਾਈਚਾਰਾ ਬਣਿਆ ਰਹਿੰਦਾ। ਅਤੇ ਪਿੰਡ ਦੇ ਵਿੱਚ ਇੱਕ ਡਾਕਘਰ ਬਣਿਆ ਹੋਇਆ ਜੇ ਕਿ ਬਹੁਤ ਵੱਡੀ ਸਹੂਲਤ ਹੈ ਪਿੰਡ ਦੇ ਲਈ। ਪਿੰਡ ਦੀਆਂ ਗਲੀਆਂ ਦੇ ਵਿੱਚੋਂ ਲੰਘਦੇ ਡਾਕਖਾਨਾ ਘਰ ਦੇਖਦੇ ਹੋਏ ਸਾਹਮਣੇ ਆਪਾਂ ਪਹੁੰਚ ਗਏ ਦੋਸਤੋ। ਸਾਹਮਣੇ ਬਿਲਕੁਲ ਸਿੱਧੀ ਰੋਡ ਜਿਹੜੀ ਨਿਕਲ ਜਾਂਦੀ ਹੈ ਰਮਾਣਿਆਂ ਨੂੰ, ਖੱਬੇ ਪਾਸੇ ਉਹੀ ਰੋਡ ਜਿਹੜੀ ਪਿੰਡ ਦੇ ਫਿਰਨੀ ਤੇ ਸੱਜੇ ਪਾਸੇ ਵੀ ਪਿੰਡ ਦੇ ਉੱਪਰ ਵਾਲੀ ਫਿਰਨੀ, ਤੇ ਸਿੱਧੀ ਰੋਡ ਇਹ ਪਿੰਡ ਦੇ ਵਿੱਚ ਐਂਟਰ ਹੋ ਜਾਂਦੀ ਹੈ। ਹੁਣ ਆਪਾਂ ਨਿਕਲਦੇ ਹਾਂ ਰਮਾਣਿਆਂ ਵਾਲੀ ਰੋਡ ਨੂੰ, ਜਿਹਦੇ ਉੱਤੇ ਤੁਹਾਨੂੰ ਦਿਖਾਵਾਂਗੇ ਇੱਕ ਹੋਰ ਪਿੰਡ ਦੇ ਵਿੱਚ ਧਾਰਮਿਕ ਸੰਸਥਾ, ਧਾਰਮਿਕ। ਇਹ ਰੋਡ ਸਾਹਮਣੇ ਸਿੱਧੀ ਪਿੰਡ ਤੋਂ ਨਿਕਲ ਜਾਂਦੀ ਹੈ ਤੇ ਇੱਥੇ ਬਣਿਆ ਹੋਇਆ ਇੱਕ ਮੰਦਿਰ, ਰਮਾਣਿਆਂ ਵੱਲ ਨੂੰ, ਮੱਤੇ ਵੱਲ ਨੂੰ ਇਹ ਰੋਡ ਨਿਕਲਦੀ ਹੈ। ਖੱਬੇ ਪਾਸੇ ਇੱਥੇ ਬਣਿਆ ਹੋਇਆ ਮੰਦਿਰ ਜਿਹੜਾ ਕਿ ਸਾਹਮਣੇ ਤੁਹਾਨੂੰ ਦਿਸ ਰਿਹਾ, ਔਰ ਜਿਵੇਂ ਇਸ ਤੋਂ ਸੱਜੇ ਪਾਸੇ ਟਰਨ ਲਓਗੇ, ਇੱਕ ਚੌੜੀ ਸੜਕ ਜਿਹੜੀ ਰਮਾਣੇ ਪਿੰਡ ਵੱਲ ਨੂੰ ਨਿਕਲਦੀ ਹੋਈ ਵੱਡੀ ਰੋਡ ਦੇ ਉੱਤੇ ਚੜ੍ਹ ਜਾਂਦੀ ਹੈ। ਤੇ ਆਹ ਉਹ ਵਾਲਾ ਮੰਦਿਰ, ਕਰੋ ਦਰਸ਼ਨ ਸਾਰੇ ਜਾਣੇ, ਕਰੋ ਦਰਸ਼ਨ ਸਾਰੇ ਜਾਣੇ ਦੋਸਤੋ। ਮੰਦਿਰ ਨੂੰ ਦੇਖਦੇ ਹੋਏ ਆਪਾਂ ਅੱਗੇ ਚੱਲਾਂਗੇ ਤੇ ਪਿੰਡ ਦੀਆਂ ਹੋਰ ਖੂਬਸੂਰਤ ਜਿਹੜੀਆਂ ਸਾਂਝੀਆਂ ਥਾਵਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਸੋ ਇਹ ਪਿੰਡ ਦਾ ਬੱਸ ਸਟੈਂਡ, ਜਿਹੜਾ ਕਿ ਸਾਹਮਣੇ ਵਾਲਾ ਰੋਡ ਗੁਰੂਸਰ ਪਿੰਡ ਨੂੰ ਨਿਕਲ ਜਾਂਦਾ, ਤੇ ਸਾਹਮਣੇ ਵਾਲੇ ਰੋਡ ਤੋਂ ਆਉਂਦੇ ਆ ਗੁਰੂਸਰ ਵੱਲੋਂ, ਜੇ ਸਿੱਧੇ ਆਉਂਗੇ ਤਾਂ ਪਿੰਡ ਦੇ ਵਿੱਚ ਐਂਟਰ ਹੋ ਜਾਓਗੇ, ਜਿਹੜਾ ਪਿੰਡ ਦੇ ਵਿਚਾਲੇ ਤੁਹਾਨੂੰ ਲੈ ਕੇ ਜਾਊਗਾ ਤੇ ਸਿੱਧੀ ਰੋਡ ਸਾਹਮਣੇ ਗੁਰਦੁਆਰਾ ਸਾਹਿਬ ਨੂੰ ਲੰਘ ਜਾਂਦੀ ਹੈ। ਤੇ ਖੱਬੇ ਪਾਸੇ ਹੁਣ ਆਪਾਂ ਇਸ ਰੋਡ 'ਤੇ ਚੱਲਾਂਗੇ, ਤੁਹਾਨੂੰ ਅੱਗੇ ਦਿਖਾਵਾਂਗੇ ਪਿੰਡ ਦੀ ਬਾਹਰਲੀ ਫਿਰਨੀ ਤੇ ਨਾਲ ਨਾਲ ਤੁਹਾਨੂੰ ਕਰਾਵਾਂਗੇ ਪਿੰਡ ਦੇ ਦਰਸ਼ਨ। ਆਜੋ ਫਿਰ ਚੱਲਦੇ ਹਾਂ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ, ਜਿਹੜਾ ਕਿ ਅੱਗੇ ਸਾਹਮਣੇ ਤੁਹਾਨੂੰ ਦਿਸ ਰਿਹਾ ਹੋਊਗਾ, ਉਸ ਰੋਡ ਦੇ ਉੱਤੇ ਆਪਾਂ ਜਾ ਕੇ ਬਾਹਰੇ ਬਾਹਰ ਪਿੰਡ ਦੇ ਉਹਦੇ ਵੀ ਤੁਹਾਨੂੰ ਕਰਾਵਾਂਗੇ ਦਰਸ਼ਨ। ਆਜੋ ਫਿਰ ਚੱਲੀਏ ਪਿੰਡ ਦੀ ਸੈਰ, ਗਲੀਆਂ ਦੀ ਸੈਰ ਕਰਦੇ ਹੋਏ, ਜਿੱਥੇ ਸਾਡੇ ਬਚਪਨ ਛੋਟੇ ਹੁੰਦਿਆਂ ਦਾ ਲੰਘਿਆ, ਛੋਟੇ ਛੋਟੇ ਹੁੰਦਿਆਂ ਦਾ। ਤੇ ਆਪਾਂ ਪਹੁੰਚ ਗਏ ਹੁਣ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਸਾਹਿਬ। ਇਹਦੇ ਕਰੋ ਦਰਸ਼ਨ, ਜਿਹੜਾ ਕਿ ਪਿੰਡ ਦੀ ਬਾਹਰਲੀ ਫਿਰਨੀ ਤੇ ਬਣਿਆ ਹੋਇਆ ਤੇ ਇਹ ਰੋਡ ਜਿਹੜੀ ਹਜੇ ਬਣ ਰਹੀ ਆ। ਇਸ ਗੁਰਦੁਆਰੇ ਦੇ ਦਰਸ਼ਨ ਕਰੋ ਸਾਰੇ ਜਾਣੇ। ਪਿੰਡ ਦੀ ਬਾਹਰਲੀ ਫਿਰਨੀ ਗੁਰੂਸਰ ਰੋਡ ਤੋਂ ਖੱਬੇ ਪਾਸੇ ਹੁੰਦੇ ਹੋਏ ਪਿੰਡ ਦੇ ਤੇ ਇਸ ਗੁਰਦੁਆਰਾ ਸਾਹਿਬ ਤੁਸੀਂ ਪਹੁੰਚ ਜਾਓਗੇ। ਤੇ ਆਜੋ ਫਿਰ ਕਰਦੇ ਹਾਂ ਦਰਸ਼ਨ ਤੇ ਤੁਹਾਨੂੰ ਅੱਗੇ ਲੈ ਕੇ ਚੱਲਾਂਗੇ, ਪਿੰਡ ਦੀ ਹੋਰ ਸੈਰ ਕਰਾਵਾਂਗੇ ਦਰਸ਼ਨ ਕਰਦੇ ਹੋਏ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਸਾਹਿਬ ਦੇ। ਤੇ ਇਸ ਤੋਂ ਆਪਾਂ ਨਿਕਲਾਂਗੇ ਅਗਲੀ ਹੋਰ ਸਫ਼ਰ ਦੇ ਉੱਤੇ, ਦੇਖਦੇ ਹਾਂ ਹੋਰ ਕੀ ਕੀ ਪਿੰਡ ਦੇ ਵਿੱਚ ਬਣਿਆ ਹੋਇਆ। ਆਹ ਬਾਹਰਲੀ ਰੋਡ ਹੁੰਦੀ ਹੋਈ ਜਿਹੜੀ ਕਿ ਅੱਗੇ ਜਾ ਕੇ ਫੇਰ ਦੋ ਤਿੰਨ ਥਾਵਾਂ ਤੇ ਵੰਡੀ ਜਾਂਦੀ ਹੈ, ਜੈਤੋ ਵੱਲ ਨੂੰ ਨਿਕਲ ਜਾਂਦੀ ਹੈ। ਵੀਡੀਓ ਨੂੰ ਪੌਜ਼ ਕਰ ਸਕਦੇ ਹੋ ਤੁਸੀਂ, ਦੇਖ ਸਕਦੇ ਆ। ਖੱਬੇ ਪਾਸੇ ਦੋਸਤੋ ਤੁਸੀਂ ਰੋਕ ਕੇ ਵੀਡੀਓ ਪੌਜ਼ ਕਰਕੇ ਪਿੰਡ ਦਾ ਨਾਮ ਦੇਖ, ਜੈਤੋ ਲਿਖਿਆ ਹੋਇਆ ਸੀ, ਉੱਧਰ ਨਿਕਲ ਜਾਂਦੇ ਹਾਂ ਆਪਾਂ। ਤੇ ਹੁਣ ਆਪਾਂ ਸਿੱਧੇ ਆ ਕੇ ਦਿਖਾਉਣੇ ਆ ਪਿੰਡ ਦੇ ਵਿੱਚ ਇੱਕ ਹੋਰ ਬੈਂਕ ਬਣਿਆ ਹੋਇਆ, ਜਿਹੜੀ ਕਿ ਬਹੁਤ ਵਧੀਆ ਸਹੂਲਤ ਹੈ ਕਿਸਾਨਾਂ ਦੇ ਲਈ। ਆਸੇ-ਪਾਸੇ ਦੇ ਪਿੰਡਾਂ ਵਾਲੇ ਲੋਕ ਵੀ ਇਸ ਦਾ ਫਾਇਦਾ ਉਠਾਉਂਦੇ। ਪਿੰਡ ਦੇ ਵਿੱਚ ਡਿਸਪੈਂਸਰੀ ਵੀ ਬਣੀ ਹੋਈ ਹੈ, ਜਿਹੜੀ ਕਿ ਇੱਕ ਬਹੁਤ ਵਧੀਆ ਸਹੂਲਤ ਹੈ, ਮੈਡੀਕਲ ਸਹੂਲਤ ਪਿੰਡ ਦੇ ਵਿੱਚ ਮਿਲੀ ਹੋਈ ਹੈ ਸਾਰੇ ਲੋਕਾਂ ਨੂੰ। ਸੋ ਕਰਦੇ ਹੋਏ ਦਰਸ਼ਨ ਪਿੰਡ ਦੀਆਂ ਗਲੀਆਂ ਵਿੱਚੋਂ ਲੰਘਦੇ ਹੋਏ, ਆਹ ਜਿਹੜੀ ਰੋਡ ਗੁਰੂਸਰ ਰੋਡ ਤੋਂ ਸਿੱਧੀ ਆਪਾਂ ਬੱਸ ਸਟੈਂਡ ਦਿਖਾਇਆ ਸੀ ਉਹਦੇ ਤੋਂ ਆਉਂਦੀ ਆ। ਇਹ ਸੱਜੇ ਪਾਸੇ ਗਰਾਊਂਡ ਵੱਲ ਚੱਲੀ ਜਾਂਦੀ ਹੈ, ਗਰਾਊਂਡ ਦੇ ਮੰਡੀ ਦੇ ਨਾਲ ਲਿੰਕ ਹੋ ਜਾਂਦੀ ਹੈ। ਤੇ ਜੇ ਆਪਾਂ ਸਾਹਮਣੇ ਵਾਲੇ ਪਾਸੇ ਦੇਖੀਏ ਤਾਂ ਗੁਰਦੁਆਰਾ ਸਾਹਿਬ ਨਾਲ ਲਿੰਕ ਹੁੰਦੀ ਹੈ। ਸਾਹਮਣੇ ਗੁਰਦੁਆਰਾ ਸਾਹਿਬ ਮੇਨ, ਉਹਦੇ ਵਿੱਚ ਐਂਟਰ ਹੋ ਜਾਓਗੇ, ਸੱਥ ਦੇ ਵਿੱਚ ਚਲੇ ਜਾਓਗੇ। ਤੇ ਜੇ ਇਸੇ ਰੋਡ ਤੇ ਇੱਥੋਂ ਖੱਬੇ ਪਾਸੇ ਮੁੜ ਜਾਂਦੇ ਆਪਾਂ, ਹਾਂਜੀ, ਤੇ ਇਹ ਰੋਡ ਸਿੱਧੀ ਨਿਕਲ ਜਾਂਦੀ ਹੈ ਜੈਤੋ ਰੋਡ ਨੂੰ, ਗੁਰਦੁਆਰਾ ਸਾਹਿਬ ਗੁਰੂ ਢਾਬ ਨੂੰ। ਤੇ ਆਹ ਰੋਡ ਜਿਹੜੀ ਹੈ ਇਸੇ ਰੋਡ ਦੇ ਤੋਂ ਖੱਬੇ ਪਾਸੇ ਇਹ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਵਾ ਰੋਡ ਵਾਲੀ ਰੋਡ ਤੇ ਨਿਕਲ ਜਾਂਦੀ ਹੈ। ਆਹ ਪਿੰਡ ਦੀਆਂ ਛੋਟੀਆਂ ਛੋਟੀਆਂ ਗਲੀਆਂ ਜਿਹੜੀਆਂ ਸਾਨੂੰ ਪੈਰਾਂ ਨੂੰ ਲੱਗੀਆਂ, ਬੜਾ ਮਨ ਬੜੇ ਦੇ ਵਿੱਚ ਚਾਅ ਹੁੰਦਾ ਜਦੋਂ ਪਿੰਡ ਦੀਆਂ ਗਲੀਆਂ ਦੇ ਵਿੱਚ ਆਪਾਂ ਘੁੰਮਦੇ ਹਾਂ। ਤੇ ਘੁੰਮਦੇ ਘੁਮਾਉਂਦੇ ਹੋਏ ਪਿੰਡ ਦੀ ਇਸ ਗਲੀ ਦੇ ਵਿੱਚ ਦੀ ਆਪਾਂ ਸਿੱਧਾ ਜੇ ਚਲੇ ਜਾਵਾਂਗੇ ਤਾਂ ਨਿਕਲ ਜਾਵਾਂਗੇ ਜੈਤੋ ਗੁਰਦੁਆਰਾ ਸਾਹਿਬ ਗੁਰੂ ਕੀ ਢਾਬ ਵਾਲੀ ਰੋਡ ਦੇ ਉੱਤੇ। ਤਾਂ ਬੜੀ ਖੁਸ਼ੀ, ਬੜਾ ਮਨ ਦੇ ਵਿੱਚ ਚਾਅ ਹੈ ਤੁਹਾਨੂੰ ਅੱਜ ਪਿੰਡ ਦੇ ਦਰਸ਼ਨ ਕਰਾਏ ਆ। ਸਾਰੇ ਜਣੇ ਵੀਡੀਓ ਨੂੰ ਸਾਂਝੀ ਕਰਿਓ, ਇਸ ਤਰ੍ਹਾਂ ਦੇ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਤਾਂ ਇੱਕ ਆਹ ਗਲੀ ਜਿਹੜੀ ਡਾਕਘਰ ਨੂੰ ਸਿੱਧੀ ਨਿਕਲ ਜਾਂਦੀ ਹੈ ਸੱਜੇ ਪਾਸੇ, ਇਸੇ ਰੋਡ ਦੇ ਉੱਤੋਂ ਆਪਾਂ ਟਰਨ ਕੀਤਾ। ਇਹ ਵੀ ਇੱਕ ਪਿੰਡ ਦੇ ਵਿੱਚ ਮੇਨ ਗਲੀ ਆ ਜਾਂਦੀ ਹੈ, ਸਾਰੀਆਂ ਗਲੀਆਂ ਨੂੰ ਲਿੰਕ ਕਰਦੀ ਹੈ। ਤਾਂ ਇਹਦੇ ਉੱਤੇ ਬਣੇ ਹੋਏ ਘਰ ਵੀ ਤੁਹਾਨੂੰ ਦਿਖਾ ਰਹੇ ਹਾਂ। ਤੇ ਇੱਥੋਂ ਆਪਾਂ ਕਰਾਂਗੇ ਯੂ ਖੱਬੇ ਪਾਸੇ ਨੂੰ ਟਰਨ, ਇਹ ਫੇਰ ਰੋਡ ਦੇ ਉੱਤੇ ਚੜ੍ਹ ਜੂਗੀ ਜਾ ਕੇ ਤੇ ਜਿਹੜੀਆਂ ਸਾਰੀਆਂ ਰੋਡਸ ਨੂੰ ਲਿੰਕ ਕਰਦੀ ਹੈ। ਹੁਣ ਤੁਹਾਨੂੰ ਸਭ ਤੋਂ ਮੇਨ ਜਿਹੜੀ ਰੋਡ ਆਉਂਦੀ ਹੈ ਕੋਟਕਪੂਰੇ ਤੋਂ, ਇਹ ਪੁਲ ਬਣਿਆ ਹੋਇਆ ਦੋਸਤੋ, ਪਿੰਡ ਦੇ ਵਿੱਚ ਐਂਟਰ ਕਰਾਂਗੇ ਆਪਾਂ ਸਰਾਵਾਂ ਨੂੰ ਕੋਟਕਪੂਰੇ ਵਾਲੀ ਸਾਈਡ ਦੇ ਉੱਤੋਂ। ਤਾਂ ਸਾਹਮਣੇ ਇਹ ਬੋਰਡ ਲੱਗਿਆ ਹੋਇਆ ਤੁਹਾਨੂੰ ਨਜ਼ਰ ਆਵੇਗਾ, ਸਾਈਂ ਮਿਹਰ ਸ਼ਾਹ ਦੀ ਜਗ੍ਹਾ ਬਣੀ ਹੋਈ ਹੈ ਖੱਬੇ ਪਾਸੇ ਔਰ ਸਿੱਧੀ ਐਂਟਰੀ ਪਿੰਡ ਦੇ ਵਿੱਚ, ਸਾਹਮਣੇ ਸਿੱਧੀ ਗਲੀ ਐਂਟਰ ਹੋ ਜਾਂਦੀ ਹੈ। ਤੇ ਖੱਬੇ ਪਾਸੇ ਨੂੰ ਜਿਹੜੀ ਆ ਰੋਡ ਦੇ ਉੱਤੇ ਲਿਖਿਆ ਪਿੰਡ ਗੁਰੂਸਰ ਨੂੰ ਮੁੜ ਜਾਓਗੇ, ਅਗਲੇ ਬਹਿਬਲ ਪਿੰਡ ਹੋਰ ਸਾਰੇ ਬਰਗਾੜੀ ਤੱਕ ਲਿੰਕ ਹੋ ਜਾਣਗੇ। ਤੇ ਸੱਜੇ ਪਾਸੇ ਪਿੰਡ ਦੇ ਉੱਪਰ ਦੀ ਜਾ ਕੇ ਤੁਸੀਂ ਰੋਮਾਣਾ, ਗੁਰੂ ਕੀ ਢਾਬ ਸਾਹਿਬ ਗੁਰਦੁਆਰਾ ਸਾਹਿਬ ਰੋਡ ਤੇ ਜੈਤੋ ਵਾਲੀ ਰੋਡ, ਉਹ ਪਿੰਡ ਦੀ ਸਾਰੀ ਉੱਪਰਲੀ ਫਿਰਨੀ ਤੋਂ ਨਿਕਲ ਜਾਂਦੇ ਆ। ਵੀਡੀਓ ਨੂੰ ਪੌਜ਼ ਕਰਕੇ ਇਹਨਾਂ ਨੂੰ ਦੇਖ ਸਕਦੇ ਆ ਬੋਰਡਾਂ ਨੂੰ, ਤਾਂ ਤੁਹਾਨੂੰ ਪਤਾ ਲੱਗ ਜੂ ਵੀ ਇਹ ਰੋਡ ਕਿੱਧਰ ਕਿੱਧਰ ਨੂੰ ਜਾਂਦੀ ਹੈ ਤੇ ਸਾਨੂੰ ਕਿੱਧਰਲੇ ਰਸਤਿਆਂ ਨੂੰ ਇਹ ਕਰਦੀ।
ਪਿੰਡ ਦੇ ਵਿੱਚ ਦੋਸਤੋ ਜੇ ਛੱਪੜ।
ਛੱਪੜ ਨਾ ਹੋਵੇ ਤਾਂ ਪਿੰਡ ਦੀ ਟੌਰ ਨਹੀਂ ਬਣਦੀ। ਸੋ ਆਹ ਪਿੰਡ ਦਾ ਆਪਣੇ ਦਾ ਛੱਪੜ ਹੈ ਜਿਹੜਾ ਬਾਹਰਲੇ ਪਾਸੇ ਪਿੰਡ ਦੇ ਬਣਿਆ ਹੋਇਆ। ਜਿਵੇਂ ਤੁਸੀਂ ਕੋਟਕਪੂਰਾ ਰੋਡ ਤੋਂ ਐਂਟਰ ਕਰਦੇ ਆ ਤਾਂ ਤੁਹਾਨੂੰ ਛੱਪੜ ਵੀ ਨਜ਼ਰ ਆਊਗਾ, ਜਿਹੜਾ ਕਿ ਹੁਣ ਅਪਡੇਟ ਹੋ ਰਿਹਾ। ਤੇ ਆਹ ਦੋਸਤੋ ਛੱਪੜ ਦੇ ਨਾਲ ਹੀ ਬਿਲਕੁਲ ਗਰਾਊਂਡ ਤੇ ਛੱਪੜ ਦੇ ਵਿਚਾਲੇ ਇੱਕ ਰੋਡ, ਜਿੱਥੇ ਕਿ ਸ਼ਮਸ਼ਾਨ ਘਾਟ ਬਣੀ ਹੋਈ ਹੈ ਪਿੰਡ ਦਾ। ਇਹ ਕਾਫੀ ਇੱਥੇ ਗ੍ਰੀਨਰੀ ਤੁਸੀਂ ਦੇਖੋਗੇ। ਬਾਹਰਲੇ ਪਾਸੇ ਜਿਹੜੀ ਰੋਡ, ਪੱਕੀ ਰੋਡ ਉਹਦੇ ਅੱਗੇ ਬਣੀ ਹੋਈ ਹੈ ਤੇ ਕਾਫੀ ਇਹਦੇ ਉੱਤੇ ਗ੍ਰੀਨਰੀ ਹੈ ਇਸ ਏਰੀਏ ਦੇ ਵਿੱਚ। ਇਹ ਪਿੰਡ ਦਾ ਸ਼ਮਸ਼ਾਨ ਘਾਟ ਆ ਦੋਸਤੋ। ਕੋਟਕਪੂਰਾ ਰੋਡ ਤੋਂ ਹੀ ਦੋਸਤੋ ਜੇ ਕਿ ਪਿੰਡ ਦੇ ਵਿੱਚ ਆਉਣੇ ਆ ਤਾਂ ਪੈਟਰੋਲ ਪੰਪ, ਡੀਜ਼ਲ ਪੰਪ ਜਿਹੜਾ ਬਣਿਆ ਉਹਦੇ ਨਾਲ ਬਿਲਕੁਲ ਬਹੁਤ ਸੋਹਣੇ ਝੂਲੇ ਲੱਗੇ ਹੋਏ ਆ ਪਿੰਡ ਦੇ ਵਿੱਚ। ਇੱਕ ਬਹੁਤ ਵਧੀਆ ਸਹੂਲਤ ਹੈ ਬੱਚਿਆਂ ਵਾਸਤੇ, ਬਹੁਤ ਸੋਹਣੇ ਝੂਲੇ ਜਿੱਥੇ ਕਿ ਤੁਸੀਂ ਆਪਣੇ ਆਪ ਨੂੰ ਫਿੱਟ ਕਰ ਸਕਦੇ ਆ, ਤੰਦਰੁਸਤ ਰਹਿ ਸਕਦੇ ਆ। ਉਹ ਸਲਾਈਡਰ ਜਿਹੜਾ ਹੁੰਦਾ ਛੋਟੇ ਛੋਟੇ ਬੱਚਿਆਂ ਨੂੰ ਬਹੁਤ ਪਸੰਦ ਹੁੰਦਾ, ਇਹ ਵੀ ਇੱਥੇ ਲੱਗਿਆ ਹੋਇਆ ਔਰ ਇਹ ਵੀ ਪਿੰਡ ਦੀ ਖੂਬਸੂਰਤੀ ਨੂੰ ਵਧਾਉਂਦਾ। ਬਿਲਕੁਲ ਜਦੋਂ ਤੁਸੀਂ ਪਿੰਡ 'ਚ ਖੱਬੇ ਪਾਸੇ ਕੋਟਕਪੂਰਾ ਰੋਡ 'ਤੇ ਆਉਂਦੇ ਆ ਤਾਂ ਆਹ ਇੱਕ ਡੀਜ਼ਲ ਪੰਪ, ਪੈਟਰੋਲ ਪੰਪ ਸਾਡੇ ਪਿੰਡ ਦੇ ਇੱਕ ਸ਼ਾਨ ਹੈ। ਇਹ ਵੀ ਬਹੁਤ ਵਧੀਆ ਸਹੂਲਤ ਇੱਕ ਪਿੰਡ ਨੂੰ ਬਣੀ ਹੋਈ ਹੈ, ਮਿਲੀ ਹੋਈ ਹੈ। ਸੋ ਪਿੰਡ ਦੇ ਵਿੱਚ ਤਕਰੀਬਨ ਹਰ ਇੱਕ ਤਰ੍ਹਾਂ ਦੀ ਸਹੂਲਤ ਮਿਲਦੀ ਹੈ ਔਰ ਬਹੁਤ ਹੀ ਸੋਹਣਾ ਪਿੰਡ ਹੈ ਜਿਹਨੂੰ ਕਿ ਇਸ ਤਰ੍ਹਾਂ ਦੀਆਂ ਸਹੂਲਤਾਂ ਹਰ ਇੱਕ ਪੱਖੋਂ ਮਿਲੀਆਂ ਹੋਈਆਂ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਮਸ਼ਹੂਰ ਸਰਾਵਾਂ। ਤੇ ਨਾਲ ਹੀ ਦੋਸਤੋ ਪਿੰਡ ਦੇ ਬਾਹਰ ਉਸੇ ਰੋਡ ਦੇ ਉੱਤੇ ਹੀ ਡਿਸ- ਸਰਕਾਰੀ ਪਸ਼ੂਆਂ ਵਾਲਾ ਹਸਪਤਾਲ ਵੀ ਬਣਿਆ ਹੋਇਆ ਔਰ ਇਹ ਪਿੰਡ ਦੀ ਇੱਕ ਬਹੁਤ ਵੱਡੀ ਸਹੂਲਤ ਪਸ਼ੂ ਘਰ ਜਿਹੜਾ ਹੈਗਾ, ਜਿੱਥੇ ਕਿ ਪਸ਼ੂਆਂ ਦੇ ਰੋਗ, ਪਸ਼ੂਆਂ ਲਈ ਇੱਕ ਫੈਸਿਲਿਟੀ ਮਿਲਦੀ ਹੈ। ਡਾਕਟਰ ਸਾਹਿਬ ਹੈ ਇੱਥੇ ਔਰ ਵਧੀਆ ਇੱਕ ਤਰ੍ਹਾਂ ਦੀ ਇੱਕ ਫੈਸਿਲਿਟੀ ਲੋਕਾਂ ਨੂੰ ਮਿਲ ਜਾਂਦੀ ਹੈ। ਤਾਂ ਆਹ ਪਿੰਡ ਦੀ ਇੱਕ ਹੋਰ ਸੈਂਟਰ ਵਾਲੀ ਗਲੀ ਹੈ ਜਿਹਦੇ ਵਿੱਚੋਂ ਲੰਘਦੇ ਹੋਏ ਇਹ ਤਕਰੀਬਨ ਸਾਰੀਆਂ ਗਲੀਆਂ ਨੂੰ ਕਨੈਕਟ ਕਰਦੀ ਹੈ। ਸਿੱਧੀ ਸਰਾਵਾਂ ਤੋਂ ਜਦੋਂ ਨਿਕਲਦੇ ਹਾਂ ਇਸ ਰੋਡ ਤੋਂ, ਇਸ ਗਲੀ ਦੇ ਵਿੱਚੋਂ, ਤਾਂ ਬਿਲਕੁਲ ਸਾਹਮਣੇ ਆਪਾਂ ਗੁਰੂ ਕਾ ਢਾਬ ਰੋਡ ਦੇ ਉੱਤੇ ਚੜ੍ਹ ਜਾਂਦੇ ਹਾਂ। ਤੇ ਜੇ ਇਸ ਗਲੀ ਦੇ ਵਿੱਚੋਂ ਸਾਹਮਣੇ ਵੱਲ ਨੂੰ ਦੂਜੇ ਪਾਸੇ ਨੂੰ ਵਾਲੇ ਨੂੰ ਜਾਂਦੇ ਹਾਂ ਤਾਂ ਉਧਰਲੇ ਪਾਸੇ ਇਹ ਗਲੀ ਗੁਰਦੁਆਰਾ ਸਾਹਿਬ ਨੂੰ ਤੇ ਸਾਹਮਣੇ ਮੰਡੀ ਵੱਲ ਨੂੰ ਨਿਕਲ ਜਾਂਦੀ ਹੈ। ਸੋ ਅੱਜ ਤੁਹਾਨੂੰ ਦੋਸਤੋ ਕਰਾਏ ਆ ਦਰਸ਼ਨ ਸਹੂਲਤਾਂ ਨਾਲ ਲੈਸ ਪਿੰਡ ਸਰਾਵਾਂ, ਜ਼ਿਲ੍ਹਾ ਫਰੀਦਕੋਟ, ਤੇ ਇਸ ਪਿੰਡ ਦੀ ਖੂਬਸੂਰਤੀ, ਇਸ ਪਿੰਡ ਦੇ ਵਿੱਚ ਮਿਲੀਆਂ ਹੋਈਆਂ ਸਹੂਲਤਾਂ, ਇਸ ਪਿੰਡ ਦੀ ਟੌਰ ਬਣਾਉਂਦੀਆਂ, ਚਾਰ ਚੰਨ ਲਾਉਂਦੀਆਂ। ਔਰ ਆਉਣ ਵਾਲੇ ਸਮੇਂ ਵਿੱਚ ਭਵਿੱਖ ਦੇ ਵਿੱਚ ਕਾਮਨਾ ਕਰਦੇ ਹਾਂ ਕਿ ਪਿੰਡ ਹੋਰ ਤਰੱਕੀਆਂ ਕਰੇ, ਹੋਰ ਫੈਸਿਲਿਟੀਆਂ ਇਸ ਪਿੰਡ ਨੂੰ ਮਿਲਣ। ਪਿੰਡ ਦੀਆਂ ਗਲੀਆਂ ਦੇ ਵਿੱਚੋਂ ਹੁੰਦੇ ਹੋਏ ਆਪਾਂ ਅੱਗੇ ਆਹ ਰੋਡ ਜਿਹੜੀ ਹੈਗੀ ਹੈ ਡਾਕਖਾਨਾ ਘਰ ਨੂੰ ਮਿਲਦੀ ਆ ਔਰ ਇਸ ਰੋਡ ਤੋਂ, ਇਸ ਗਲੀ ਦੇ ਉੱਤੋਂ ਨਿਕਲਦੇ ਹੋਏ ਆਪਾਂ ਪਿੰਡ ਦੀ ਸੈਰ ਕਰਦੇ ਕਰਦੇ, ਤੁਹਾਨੂੰ ਗੱਲਾਂ ਬਾਤਾਂ ਕਰਦੇ ਹੋਏ ਬਾਹਰ ਪਿੰਡ ਤੋਂ ਫਿਰਨੀ ਤੇ ਨਿਕਲਦੇ ਹਾਂ।
ਤੇ ਉਮੀਦ ਕਰਦੇ ਹਾਂ ਕਿ ਅਗਲਾ ਵੀਡੀਓ ਤੁਹਾਡੇ ਲਈ ਇਸ ਤਰ੍ਹਾਂ ਦਾ ਹੋਰ ਕਿਸੇ ਪਿੰਡ ਦਾ ਲੈ ਕੇ ਆਵਾਂਗੇ, ਕਿਸੇ ਹੋਰ ਜਗ੍ਹਾ ਦਾ ਲੈ ਕੇ ਆਵਾਂਗੇ। ਔਰ ਜੇਕਰ ਤੁਹਾਨੂੰ ਇਸ ਪਿੰਡ ਦਾ ਇਹ ਵੀਡੀਓ, ਇਸ ਪਿੰਡ ਦਾ ਖੂਬਸੂਰਤੀ, ਜਿਹੜੇ ਆਪਣੇ ਪਿੰਡ ਨੂੰ ਪਿਆਰ ਕਰਦੇ ਆ, ਉਮੀਦ ਕਰਦਾ ਕਿ ਉਹ ਪਸੰਦ ਕਰਨਗੇ, ਸ਼ੇਅਰ ਕਰਨਗੇ ਔਰ ਹਰ ਇੱਕ ਪਿੰਡ ਦੇ ਕਲਚਰ, ਹਰ ਇੱਕ ਪਿੰਡ ਦੀਆਂ ਸਹੂਲਤਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਪਿੰਡ ਸਰਾਵਾਂ, ਜ਼ਿਲ੍ਹਾ ਫਰੀਦਕੋਟ, ਜਿਹਦਾ ਕਿ ਅੱਜ ਪੂਰਾ ਤੁਹਾਡੇ ਨਾਲ ਵਲੌਗ ਸਾਂਝਾ ਕੀਤਾ, ਉਮੀਦ ਕਰਦਾ ਮੈਂ ਕਿ ਸਾਰਿਆਂ ਨੂੰ ਪਸੰਦ ਆਊਗਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.